ਬਾਬੇ ਨੇ ਸਾਰੀ ਯੂਨੀਅਨ ਇਕੱਠੀ ਹੋ ਕੇ ਧਨੌਲੇ ਆ ਗਈ। ਜੇ ਉੱਥੇ ਮੈਂ ਨਾ ਜਾਂਦਾ, ਇਹ ਥਾਣੇ ਦਾ ਪੂਰਾ ਐਨ ਭੰਨ ਤੋੜ ਕਰਨ ਨੂੰ ਤਿਆਰ ਹੋਏ ਖੜੇ ਸੀ।
ਹੂੰ
ਐਡੀ ਤਕੜੀ ਇਹਨਾਂ ਨੇ ਯੂਨੀਅਨ ਬਣਾਈ ਸੀ। ਇੱਕ ਵੀ ਬਾਬਾ ਸਰਕਾਰ ਦੇ ਸਿਸਟਮ ਦੇ ਖਿਲਾਫ ਬੋਲ ਕੇ ਦਿਖਾ ਦੇ, ਨਹੀਂ ਬੋਲਦੇ ਕਦੇ ਵੀ। ਤੁਹਾਨੂੰ ਸਟੇਜ ਤੋਂ ਸਿਸਟਮ ਦੇ ਖਿਲਾਫ ਇਹ ਬੋਲਦੇ ਦੇਖਣ ਦੇ ਮਿਲਣਗੇ ਹੀ ਨਹੀਂ, ਕਦੇ ਇਹ ਗੱਲ ਕਹਿਣਗੇ ਨਹੀਂ ਗੇ। ਜਿਹੜੀ ਮੈਂ ਗੱਲ ਕਰਨਾ ਚਾਹਣਾ ਕਿ ਜਿਹੜਾ ਇਹ ਪੰਜਾਬ ਦੇ ਵਿੱਚ ਜਿਹੜਾ ਇਹ ਬਾਬਾਵਾਦ ਪੈਦਾ ਕੀਤਾ ਨਾ ਲੀਡਰਾਂ ਨੇ ਪੈਦਾ ਕੀਤਾ ਹੋਇਆ। ਸਾਡੇ ਤਾਂ ਡੀਜੇ ਚੱਲਦੇ ਨੇ ਵੱਡੇ ਵੱਡੇ, ਜਦੋਂ ਇਹ ਟੈਂਟ ਲਾਉਂਦੇ ਨੇ ਵੱਡੇ ਵੱਡੇ, ਫਾਇਰ ਫਾਇਰ ਫਾਇਰ, ਇਹ ਕ੍ਰਿਸਚੀਅਨ ਧਰਮ ਹੈ।
ਬਿਲਕੁਲ। ਲਾਈਵ ਕੀਤਾ ਜਾਂਦਾ ਹੈਗਾ।
ਫਾਇਰ ਉਹ ਹੀ ਯਾਰ ਦਾ ਪਖੰਡ ਕਰੀ ਜਾਂਦੇ, ਉੱਥੇ ਗਾਇਬ ਕਰਦੇ ਨੇ, ਕਿਵੇਂ ਆਸਰਾ ਤਾਂ ਧਰਦੇ ਨੇ।
ਹੂੰ ਕੀ ਜਥੇਦਾਰ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ, ਹਿੰਦੂ ਤਖਤਾਂ ਦਾ ਤੁਸੀਂ ਜ਼ਿਕਰ ਕੀਤਾ, ਕੀ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ?
ਹਾਂਜੀ,
ਉਹ ਕਿਉਂ ਚੁੱਪ ਬੈਠੇ ਆ? ਕੋਈ ਤਾਂ ਕਾਰਨ ਹੋਣਾ ਨਾ, ਜਾਂ ਕਿਤੇ ਤਾਂ ਇਹ ਸੱਚਾਈ ਹੋਣੀ ਆ, ਕਿਤੇ ਤਾਂ ਇਹ ਠੀਕ ਹੋਣਾ ਜਿਹੜੇ ਆ ਬਾਬੇ ਕਰੀ ਜਾਂਦੇ ਆ ਪਿੰਡਾਂ ਦੇ ਵਿੱਚ, ਫਿਰ ਉਹ ਕਿਉਂ ਨਹੀਂ ਨਜ਼ਰ ਆ ਰਹੇ, ਕਿਉਂ ਨਹੀਂ ਬੋਲਦੇ? ਤੁਸੀਂ ਚੱਲ ਜਾਓ ਨਾ, ਤੁਸੀਂ ਚੱਲ ਜਾਓ ਕਿਸੇ ਬਾਬੇ ਕੋਲੇ। ਮੋਗੇ ਵਾਲੇ ਦੀ ਮੋਗੇ ਵਾਲੇ ਦਾ ਤੁਸੀਂ ਜ਼ਿਕਰ ਕਰਦੇ ਹੋ, ਉਹਦੇ ਕੋਲ ਜਾਓ।
ਇਹ ਮੈਨੂੰ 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 ਤਾਂ ਇਹ ਉੱਥੇ
ਮੈਂ ਵੀ ਅਸੀਂ ਵੀ ਚੈਲੰਜ ਕਰਦੇ ਹਾਂ ਉਹਨਾਂ ਨੂੰ, ਕਹਿੰਦੇ ਆ ਕਿ ਸਾਡੇ ਵੀ ਅਸੀਂ ਚੈਨਲ ਤੇ ਆਉਣੇ ਆ, ਆਪਾਂ ਚੱਲਦੇ ਹਾਂ, ਲੈ ਆਪਾਂ ਚੱਲਦੇ ਹਾਂ, ਉਹਨਾਂ ਨੂੰ ਕਹਿੰਦੇ ਆ ਕਿ ਸਾਡੇ ਮੂਹਰੇ ਦੱਸ ਕੇ ਦਿਓ, ਆਪਾਂ ਕੁਛ ਨਹੀਂ ਦੱਸਾਂਗੇ, ਘਰ ਬਾਰੇ ਦੱਸਣ।
ਹਾਂ ਤੂੰ ਇਹ ਚੈਲੰਜ ਮੇਰਾ ਕਬੂਲ ਹੀ ਨਹੀਂ ਕਰੂ। ਮੋਗੇ ਵਾਲਾ, ਮੋਗੇ ਵਾਲੇ ਨੂੰ ਪਤਾ, ਮੋਗੇ ਵਾਲੇ ਨੇ ਥਰ ਥਰ ਲੱਤਾਂ ਨਹੀਂ ਕੰਬਣ ਦੇਣੀਆਂ। ਮੈਂ ਸਾਰਾ ਨਾ ਕੱਪੜੇ ਲਾ ਦੂੰਗਾ ਤੇ ਮੇਰੇ ਸਾਹਮਣੇ ਬਿਠਾਓ ਉਹਦੇ। ਢੋਲ ਵਜਾਈ ਚਲੋ, ਚਮਟੇ ਮਾਰੀ ਚਲੋ, ਐ ਐ ਪਿੱਛੇ ਚਮਟੇ ਮਾਰੋ, ਐ ਕਰੋ, ਪਖੰਡ ਕਰੋ। ਆ ਚਮਟੇ ਜਿਹੇ ਨਹੀਂ ਮਾਰਦੇ ਹੁੰਦੇ ਜਿਹੜੇ, ਇਹ ਸਰੇਆਮ ਪਖੰਡ ਹੈ।
ਹੂੰ
ਤਾਂ ਆਹ ਇਹਤੇ ਤੁਰਨਾ, ਕੋਲਿਆਂ ਦਾ ਤੁਰਨਾ ਸਰੇਆਮ ਪਖੰਡ ਹੈ।
ਕਦੇ ਟਰੈਵਲ ਏਜੰਟਾਂ ਨੂੰ ਫੜ ਲੈਂਦੇ ਹੋ, ਹੁਣ ਬਾਬਿਆਂ ਦੇ ਮਗਰ ਪੈ ਗਏ ਹੋ। ਕੀ ਗੱਲ, ਪੰਜਾਬ ਦੇ ਲੋਕਾਂ ਨੂੰ ਜਿਉਣ ਨਹੀਂ ਦੇਣਾ?
ਜਿਵੇਂ ਇੱਧਰ ਗੁਰੂ ਬੈਠਾ, ਇੱਧਰ ਪਖੰਡਵਾਦ ਹੈ। ਗੁਰੂ ਨੂੰ ਬੋਲੇ, ਗੁਰੂ ਵੱਲ ਤਾਂ ਅਸੀਂ ਪਿੱਠ ਹੀ ਕਰ ਲਈ। ਕਹਿੰਦਾ ਹਿੰਦੂ ਧਰਮ ਸਾਡਾ ਕਿੱਥੇ ਸੁੱਤਾ ਪਿਆ? ਜਿਹੜੇ ਅਸੀਂ ਕਹਿੰਦੇ ਹਿੰਦੂ ਧਰਮ ਦੇ ਆਗੂ ਨੇਗੇ, ਉਹ ਕਿੱਥੇ ਸੁੱਤੇ ਪਏ ਨੇਗੇ?
ਹੂੰ।
ਕਿਸ ਤਰ੍ਹਾਂ ਮਾਤਾ ਨੂੰ, ਕਿਸ ਤਰ੍ਹਾਂ ਉਹਨੂੰ ਲਿਆ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ। ਪਰ ਜਿਸ ਪ੍ਰਕਾਰ ਇਹ ਪਖੰਡ ਦੇ ਵਿੱਚ ਤਾਂ ਲੋਕਾਂ ਦੀ ਮਾਤਾ ਦੇ ਨਾਲ ਆਸਥਾ ਟੁੱਟ ਕੇ ਤਾਂ ਇਹਨਾਂ ਪਖੰਡੀ ਬਾਬਿਆਂ ਨਾਲ ਆਸਥਾ ਜੁੜੀ ਜਾਂਦੀ ਆ। ਇਹ ਤਾਂ ਆਪਣੇ ਨਾਲ ਜੁੜੀ ਜਾਂਦੇ ਨੇ। ਆ ਸਰੇਆਮ ਜਿਹੜਾ ਮੋਗੇ ਵਾਲਾ ਆ, ਲਾਈਵ ਫੜਦਾ ਹੁੰਦਾ, ਗਾਲਾਂ ਕੱਢਦਾ, ਇਹ ਸ਼ਰੇਆਮ ਤੈਨੂੰ ਮੈਂ ਵੀਡੀਓ ਦਿਖਾ ਦੂੰਗਾ। ਇਹ ਕਹਿੰਦਾ ਵੀ ਤੁਸੀਂ ਮੇਰੇ ਨਾਲ ਪੱਕਾ ਜੁੜੋ। ਜਦੋਂ ਇਹ ਸਾਡੇ ਪੀਰ ਪੈਗੰਬਰ।